ਅੱਜ ਜੋ ਪੁਰਾਣੀ ਪੈਨਸ਼ਨ ਸਾਂਝੇ ਸੰਘਰਸ਼ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀਗਾ, ਉਹਦੇ ਬਾਬਤ ਸੰਗਰੂਰ ਵਿਖੇ ਭਗਵੰਤ ਮਾਨ ਦੀ ਕੋਠੀ ਦੇ ਨੇੜੇ ਬਹੁਤ ਵੱਡਾ ਲਾਮਿਸਾਲ ਇਕੱਠ, ਲਗਭਗ 8 ਤੋਂ 10 ਹਜ਼ਾਰ ਇੱਥੇ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਨੇ ਭਾਗ ਲਿਆ, ਜਿਹਦੇ ਤਹਿਤ ਪੁਲਿਸ ਪ੍ਰਸ਼ਾਸਨ ਨਾਲ ਵੀ ਤਕੜੀ ਮੁੱਠਭੇੜ ਹੋਈ ਆ, ਜਿਹਦੇ ਦਬਾਅ ਹੇਠ ਆ ਕੇ ਹੁਣ ਪੰਜਾਬ ਸਰਕਾਰ ਨੇ ਦੁਬਾਰਾ ਸਮਾਂ ਦਿੱਤਾ, ਮੀਟਿੰਗ ਦਾ ਸਮਾਂ ਦਿੱਤਾ ਤੇ ਨਾਲ ਦੀ ਨਾਲ ਸਾਂਝੇ ਮੋਰਚੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਅੱਗੇ ਦੀ ਤਰ੍ਹਾਂ ਜੇ ਦੁਬਾਰਾ ਫਿਰ ਇਹ ਇੱਕ ਵਾਅਦਾ ਨਾ ਨਿਭਾਇਆ ਗਿਆ, ਕਹਿਣ ਦਾ ਭਾਵ ਮੀਟਿੰਗ ਦੇ ਕੇ ਜੇਕਰ ਸਰਕਾਰ ਮੁੱਕਰੀ ਆ, ਤਾਂ ਵਿਧਾਨ ਸਭਾ ਦਾ ਆਉਣ ਵਾਲੇ ਸਮੇਂ ਦੇ ਵਿੱਚ ਘਿਰਾਓ ਕੀਤਾ ਜਾਵੇਗਾ। ਇਸ ਕਰਕੇ ਸਮੂਹ ਕਾਡਰ ਨੂੰ ਵੀ ਇਹ ਪੁਰਜ਼ੋਰ ਅਪੀਲ ਆ ਕਿ ਆਪਣੀ ਇਹ ਲੜਾਈ ਖਤਮ ਨਹੀਂ ਹੋਈ, ਇਹ ਇੱਕ ਤਰ੍ਹਾਂ ਦੀ ਲੜਾਈ ਸ਼ੁਰੂਆਤ ਆ। ਅਸੀਂ ਇਹ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਮੁਲਾਜ਼ਮਾਂ ਦੇ ਸੰਘਰਸ਼ ਤੋਂ ਬਚਣ ਦੇ ਲਈ ਇੱਕੋ ਇੱਕ ਹੱਲ ਆ ਕਿ ਪੁਰਾਣੀ ਪੈਨਸ਼ਨ ਬਹਾਲ ਕਰੇ। ਧੰਨਵਾਦ।
ਸਰਕਾਰ ਮੁਰਦਾਬਾਦ।
ਧੱਕੇ ਮਾਰ ਲਓ।
ਪੁਰਾਣੀ ਪੈਨਸ਼ਨ, ਪੁਰਾਣੀ ਪੈਨਸ਼ਨ।